ਸਾਰੇ ਦੇ ਸਾਰੇ ਦੋਸ਼ੀ ਕਰਾਰ ਦੇ ਦਿੱਤੇ ਗਏ ਨੇ ਤੇ 8 ਜੋ ਹੈ ਉਹਨਾਂ ਦੀ ਗ੍ਰਿਫਤਾਰੀ ਵੀ ਹੋ ਚੁੱਕੀ ਹੈ। ਇਸ ਸੰਬੰਧ ਵਿੱਚ ਸਾਡੇ ਨਾਲ ਬੁੱਧੀਜੀਵੀ ਵਰਗ ਤੇ ਪੱਤਰਕਾਰ ਭਾਈਚਾਰਾ ਜੋ ਹੈ ਉਹ ਜੁੜਿਆ ਹੋਇਆ ਹੈ। ਅਸੀਂ ਗੱਲਬਾਤ ਕਰਾਂਗੇ ਕਿ ਆਖਿਰ ਇਹ ਜੋ ਇਸ ਸਮੇਂ ਦੀ ਵੱਡੀ ਖਬਰ ਹੈ ਉਸ ਬਾਰੇ ਉਹਨਾਂ ਦਾ ਕੀ ਕਹਿਣਾ ਹੈ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਸ਼ੁਕਰੀਆ।
ਸਰ, ਇਸ ਟਾਈਮ ਦੀ ਜੋ ਵੱਡੀ ਖਬਰ ਸਾਹਮਣੇ ਆ ਰਹੀ ਹੈ, ਮਨਜਿੰਦਰ ਸਿੰਘ ਜੋ ਹੈ ਉਹ ਉਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ ਤੇ ਆਮ ਆਦਮੀ ਪਾਰਟੀ ਦੇ ਮੌਜੂਦਾ MLA ਨੇ ਤੇ ਉਸ ਤੋਂ ਪਹਿਲਾਂ ਇਹ 13 ਸਾਲ ਪੁਰਾਣਾ ਜੋ ਕੇਸ ਹੈ ਜਿਸ ਦੀ ਕਿ ਅੱਜ ਪੀੜਤਾਂ ਨੂੰ ਇਨਸਾਫ ਮਿਲਿਆ ਹੈ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਦੇਖੋ, ਇਹ ਨਾ ਜੀ ਮਸਲਾ ਪੁਰਾਣਾ, ਤੁਹਾਡੇ ਲਈ ਗੱਲ ਹੈ ਵੀ 12-13 ਸਾਲ ਪੁਰਾਣਾ ਹੈ।
ਜੀ।
ਜਦੋਂ MLA ਸਾਹਿਬ ਮਤਲਬ ਸਿਆਸਤ ਦੇ ਵਿੱਚ ਨਹੀਂ ਸੀ, ਸਿਆਸਤ ਦੇ ਵਿੱਚ ਨਹੀਂ ਸੀਗੇ ਜਦੋਂ ਇਹ ਟੈਕਸੀ ਡਰਾਈਵਰ ਦਾ ਕੰਮ ਕਰਦੇ ਹੁੰਦੇ।
ਜੀ, ਜੀ ਜੀ ਜੀ।
ਟੈਕਸੀ ਡਰਾਈਵਰ ਦਾ ਕੰਮ ਕਰਨ ਕਰਕੇ ਇਹਨਾਂ ਦਾ ਕਿਸੇ ਵਿਆਹ ਹਾਂ ਸ਼ਾਦੀਆਂ ਦੇ ਵਿੱਚ ਜਾਣਾ ਜ਼ਰੂਰੀ ਹੁੰਦਾ। ਦੇਖੋ, ਇਹਨਾਂ ਦਾ ਬਿਜ਼ਨਸ ਹੀ ਇਸ ਕਿਸਮ ਦਾ ਬਣ ਜਾਂਦਾ ਤੇ ਇਹ ਫਿਰ ਕਿਸੇ ਵਿਆਹ ਪ੍ਰੋਗਰਾਮ ਦੇ ਵਿੱਚ, ਇੱਕ ਉਸਮਾ ਹੋਟਲ ਦੇ ਵਿੱਚ ਪ੍ਰੋਗਰਾਮ ਸੀਗਾ ਵਿਆਹ ਦਾ, ਉਹਦੇ ਵਿੱਚ ਮਤਲਬ ਕੀ ਹੋਇਆ, ਸ਼ਾਮ ਨੂੰ ਜਦੋਂ ਗੱਡੀਆਂ ਵਾਲਿਆਂ ਨੇ ਪੈਸਿਆਂ ਦਾ ਹਿਸਾਬ ਕਿਤਾਬ ਮੰਗਿਆ ਤਾਂ ਉਹ ਜਿਹੜੀ ਲੜਕੀ ਹੈ, ਉਹ ਲੜਕੀ ਦਾ ਫਾਦਰ ਸਾਹਿਬ ਆਏ ਤਾਂ ਉਹਦੇ ਨਾਲ ਤੂੰ ਤੂੰ ਮੈਂ ਮੈਂ ਹੋ ਗਈ।
ਜੀ ਜੀ। ਜੀ, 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 ਜੀ,
ਜਦੋਂ ਤੂੰ ਤੂੰ ਮੈਂ ਮੈਂ ਹੋਣ ਦੇ ਵਿੱਚ ਤਾਂ ਇਹਨਾਂ ਨੇ ਮਤਲਬ ਡਰਾਈਵਰਾਂ ਨੇ ਪੁਲਿਸ ਵਾਲੇ ਬੰਦਿਆਂ ਨੂੰ ਬੁਲਾ ਲਿਆ।
ਜੀ, ਜੀ,
ਪੁਲਿਸ ਬੁਲਾਉਣ ਦੇ ਨਾਲ ਹੋਰ ਤੂੰ ਤੂੰ ਮੈਂ ਮੈਂ ਵੱਧ ਗਈ, ਜਿਹਦੇ ਵਿੱਚ ਉਹ ਫਾਦਰ ਸਾਹਿਬ ਸੀ, ਜਦੋਂ ਉਹਦੇ ਇੱਕ ਦੋ ਥੱਪੜ ਵੱਜੇ ਤਾਂ ਉਹ ਨੀਚੇ ਜ਼ਮੀਨ ਤੇ ਡਿੱਗ ਗਏ।
ਜੀ,
ਉਹਨਾਂ ਨੂੰ ਬਚਾਉਣ ਵਾਸਤੇ ਜਦੋਂ ਲੜਕੀ ਵਰਿੰਦਰ ਕੌਰ ਉੱਥੇ ਪਹੁੰਚੀ ਤਾਂ ਪੁਲਿਸ ਵਾਲਿਆਂ ਨੇ ਕੋਈ ਵੀ ਉਹਦੇ ਨਾਲ ਮਤਲਬ ਲਿਹਾਜ਼ ਨਾ ਕੀਤਾ ਤੇ ਕਾਨੂੰਨ ਛਿੱਕੇ ਟੰਗ ਕੇ ਉਹ ਲੜਕੀ ਦੇ ਥੱਪੜ ਵੀ ਮਾਰ ਦਿੱਤੇ।
ਜੀ, ਜੀ ਜੀ, ਜੀ,
ਤੇ ਜਿਸ ਦੇ ਵਿੱਚ ਮਤਲਬ MLA ਸਾਹਿਬ ਇਹਦੇ ਵਿੱਚ 23, 24, 25 ਇਹ ਧਾਰਾਵਾਂ ਲੱਗ ਗਈਆਂ ਜੀ, 353, 354, ਜਿਹਦੇ ਵਿੱਚ ਨਾਲ ਛੇੜਛਾੜ ਦਾ ਮਸਲਾ ਵੀ ਆ ਜਾਂਦਾ ਹੈ।
ਜੀ, ਹਾਂਜੀ, ਜੀ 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 ਜੀ
ਉਹ ਚੱਲਿਆ, ਕਾਫੀ ਦੇਰ ਤੱਕ ਚੱਲਿਆ। ਉਸ ਤੋਂ ਬਾਅਦ ਕੀ ਹੋਇਆ ਕਿ ਪੁਲਿਸ SSP ਸਾਹਿਬ ਸੀਗੇ, SSP ਸਾਹਿਬ ਨਾਲ ਵੀ ਇਹਦੇ ਕੋਈ ਬਹੁਤੇ ਵਧੀਆ ਮਤਲਬ ਲਿੰਕ ਨਾ ਰਹੇ, ਇਸ ਕਰਕੇ ਉਹਨਾਂ ਦੇ ਵੀ ਖਿਲਾਫ ਹੋ ਗਿਆ।
ਜੀ, ਜੀ,
ਫਿਰ ਮਤਲਬ ਕਾਨੂੰਨ ਦੇ ਹਿਸਾਬ ਨਾਲ ਚੱਲਦਾ ਰਿਹਾ ਕੰਮ, ਜਿਹਦੇ ਵਿੱਚ ਅੱਜ ਮਤਲਬ ਅਖੀਰ ਨੂੰ ਉਹ ਜਿਹੜੀ ਪੀੜਤ ਲੜਕੀ ਵਰਿੰਦਰ ਕੌਰ ਸੀ ਉਹਨੂੰ ਇਨਸਾਫ ਮਿਲਿਆ, ਜਿਹਦੇ ਵਿੱਚ ਇਹ MLA ਸਾਹਿਬ ਤੇ 7 ਬੰਦੇ ਹੋਰ ਦੋਸ਼ੀ ਕਰਾਰ ਦਿੱਤੇ ਨੇ, ਜਿਹਦੇ ਵਿੱਚ ਕੁਝ ਬੰਦੇ ਪੁਲਿਸ ਵਾਲੇ ਨੇ।
ਜੀ, ਜੀ, ਜੀ ਜੀ ਜੀ, ਜੀ,
ਉਹ 12 ਤਰੀਕ ਨੂੰ ਪਤਾ ਲੱਗੂ ਕਿ ਕਿਹੜੇ ਕਿਹੜੇ ਬੰਦਿਆਂ ਨੂੰ ਕਿੰਨੀ ਕਿੰਨੀ ਸਜ਼ਾ ਨਾਲ ਮਤਲਬ ਐਲਾਨ ਕੀਤਾ ਜਾਂਦਾ ਹੈ।
ਜੀ, ਜੀ। ਮੌਜੂਦਾ MLA Aam Aadmi party ਦੇ ਖਡੂਰ ਸਾਹਿਬ ਤੋਂ ਮਨਜਿੰਦਰ ਸਿੰਘ ਲਾਲਪੁਰਾ ਜਿਹੜੇ ਦੋਸ਼ੀ ਕਰਾਰ ਦਿੱਤੇ ਗਏ ਨੇ, 4 ਟੋਟਲ 12 ਜਾਣੇ ਨੇ ਤੇ 8 ਦੀ ਗ੍ਰਿਫਤਾਰੀ ਹੋ ਚੁੱਕੀ ਹੈ, 4 ਪੈਂਡਿੰਗ ਹੈ। ਕਿਆ ਇਸ ਬਾਰੇ ਆਪਾਂ ਨੂੰ ਜਾਣਕਾਰੀ ਦੇ ਸਕਦੇ ਹੋ ਕਿ 8 ਹੋਰ ਕੌਣ ਨੇ ਤੇ 4 ਹੋਰ ਕੌਣ ਪੈਂਡਿੰਗ ਨੇ?
ਦੇਖੋ ਜੀ, ਇਹ ਗੱਲ ਹਜੇ ਮਤਲਬ ਪਰਦੇ ਕੇ ਪਿੱਛੇ ਹੈ, ਦੋਸ਼ੀ ਕਰਾਰ ਦਿੱਤੇ ਗਏ, ਕਿਉਂਕਿ ਜਿੰਨਾ ਚਿਰ ਮਾਨਯੋਗ ਕੋਈ ਕੋਰਟ ਫੈਸਲਾ ਨਹੀਂ ਦਿੰਦੀ, ਫੈਸਲਾ ਮਤਲਬ ਐਲਾਨ ਨਹੀਂ ਕਰਦੀ, ਉਨੀ ਦੇਰ ਤੱਕ ਫਿਰ ਉਸ ਫੈਸਲੇ ਦੇ ਉੱਤੇ ਪਹਿਲਾਂ ਮਤਲਬ ਕੋਈ ਗੱਲਬਾਤ ਕੀਤੀ ਥੋੜਾ ਜਿਹਾ ਫਿਰ ਉਹ ਮਤਲਬ ਜਲਦਬਾਜ਼ੀ ਹੁੰਦਾ, ਤੇ ਕਿਉਂਕਿ ਮਾਨਯੋਗ ਕੋਰਟਾਂ ਦਾ ਅਧਿਕਾਰ ਹੈ, ਜਦੋਂ ਮਾਨਯੋਗ ਕੋਰਟਾਂ ਨੇ ਕੋਈ ਫੈਸਲਾ ਦਿੱਤਾ ਉਸ ਤੋਂ ਬਾਅਦ ਇਹ ਸਾਰੀ ਗੱਲ ਹੈ ਜਿਹੜੀ ਇਹ ਹੋ ਕੇ ਆਜੂ।
ਜੀ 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 ਜੀ
ਇਹਦੇ ਉੱਤੇ ਪਹਿਲਾਂ ਵੀ 4-5 ਕੇਸ ਹੈਗੇ ਨੇ, ਹੁਣ ਵੀ ਮਤਲਬ ਕਈ ਇਸ ਤਰ੍ਹਾਂ ਦੇ ਜਿਹੜੇ ਕੇਸ ਨੇ ਉਹਨਾਂ ਦੇ ਵਿੱਚ ਇਹਦੇ ਉੱਤੇ ਮੁਕੱਦਮੇ ਚੱਲ ਰਹੇ ਨੇ MLA ਸਾਹਿਬ ਤੇ।
ਜੀ ਜੀ
ਇੱਕ ਵਾਰੀ ਮਤਲਬ ਇਹਨਾਂ ਦੇ ਕੋਈ ਬੰਦਾ ਮਾਈਨਿੰਗ ਦੇ ਵਿੱਚ ਵੀ ਕੇਸ ਦੇ ਵਿੱਚ ਆਇਆ ਹੋਇਆਗਾ, ਉਹ ਮਾਈਨਿੰਗ ਦੇ ਵਿੱਚ ਇਹਨਾਂ ਦੇ ਰਿਸ਼ਤੇਦਾਰ ਨੇਗੇ, ਇਸ ਕਰਕੇ ਉਹ ਉਧਰਲੇ ਕੇਸ ਦੇ ਵਿੱਚ ਵੀ ਉਲਝੇ ਹੋਏ ਨੇ, SSP ਸਾਹਿਬ ਨਾਲ ਵੀ ਮਤਲਬ ਇਹਨਾਂ ਦਾ ਰਫੜ ਪਿਆ।
ਜੀ ਜੀ ਜੀ
ਉਸ ਤੋਂ ਬਾਅਦ ਫਿਰ ਇੱਕ ਉੱਥੇ ਮਰਡਰ ਹੋ ਗਿਆ ਸੀਗਾ ਚਰਨਜੀਤ ਸਿੰਘ ਨਾਂ ਦੇ ਬੰਦੇ ਦਾ, ਉਹਦੇ ਵਿੱਚ ਵੀ 70 ਬੰਦਿਆਂ ਦੇ ਖਿਲਾਫ FIR ਦਰਜ ਹੋਈ, ਉਹਦੇ ਵਿੱਚ ਵੀ ਮਤਲਬ ਇਹਨਾਂ ਨੇ ਕਾਫੀ ਪੁਲਿਸ ਨਾਲ ਮਤਲਬ ਬਹਿਸਬਾਜ਼ੀ ਕਰ।
ਜੀ ਜੀ ਜੀ। ਮਤਲਬ ਇਹ ਕਿਹਾ ਜਾਵੇ, ਇਹ ਗਲਤ ਨਹੀਂ ਹੋਏਗਾ ਕਿ ਇਹਨਾਂ ਦਾ ਪਿਛੋਕੜ ਜੋ ਹੈ ਲਗਾਤਾਰ ਹੀ ਕ੍ਰਿਮੀਨਲ ਮਾਈਂਡਡ ਹੈ।
ਹਾਂਜੀ, ਤੇ ਕ੍ਰਿਮੀਨਲ ਤਾਂ ਦੇਖੋ ਜੇ ਹੱਕ ਸੱਚ ਦੀ ਗੱਲ ਹੈ ਜਾਂ ਕ੍ਰਿਮੀਨਲ ਹੈ, ਮਤਲਬ ਇਹ ਤਾਂ ਇੱਕ ਬਾਅਦ ਦੀ ਗੱਲ ਹੈ, ਹੁਣ ਵੀ ਕੋਰਟਾਂ ਵੱਲੋਂ ਕੀ ਫੈਸਲਾ ਦਿੱਤਾ ਜਾਂਦਾ ਹੈ।
ਜੀ ਜੀ
ਗੱਲ ਕਰ ਕਈ ਵਾਰੀ ਕੀ ਹੁੰਦਾ ਵੀ ਜਦੋਂ ਕਿਸੇ ਨਾਲ ਪੁਲਿਸ ਵਾਲੇ ਨਾਲ ਵੱਡੇ ਅਫਸਰ ਸਾਹਿਬਾਨ ਨਾਲ ਕੋਈ ਮਤਲਬ ਬਹਿਸਬਾਜ਼ੀ ਹੋ ਜਾਂਦੀ ਹੈ, ਉਹ ਕਈ ਕੇਸਾਂ ਦੇ ਵਿੱਚ ਜਿਹੜੇ ਅਣਪਛਾਤੇ ਹੁੰਦੇ ਨੇ ਉਹਨਾਂ ਦੇ ਵਿੱਚ ਉਹਨਾਂ ਨੂੰ ਇਨਵੋਲਵ ਵੀ ਕਰ ਦਿੰਦੇ ਨੇ।
ਜੀ ਜੀ
ਇਸ ਤਰ੍ਹਾਂ ਦੀਆਂ ਕਾਰਵਾਈਆਂ ਨੂੰ ਵੀ ਕਈ ਵਾਰੀ ਸਾਡੇ ਜਿਹੜੇ ਇਹ ਬਿਊਰੋਕਰੇਟ ਹੁੰਦੇ ਨੇ ਉਹ ਅੰਜਾਮ ਦੇ ਦਿੰਦੇ ਨੇ। ਇਸ ਕਰਕੇ ਮਤਲਬ ਅਸਲੀ ਗੱਲ ਤਾਂ ਬਾਅਦ ਦੇ ਵਿੱਚ ਪਤਾ ਲੱਗੂ। ਹੁਣ ਸਜ਼ਾ ਦੇਖੋ ਵੀ ਕਿੰਨੀ ਹੁੰਦੀ ਹੈ ਤੇ ਉਹਦੇ ਵਿੱਚ ਫਿਰ ਮਾਨਯੋਗ ਹਾਈ ਕੋਰਟ ਜਾਣਾ ਪਊ, ਇੱਥੋਂ ਹੀ ਬੇਲ ਹੁੰਦੀ ਹੈ ਜਾਂ ਮਾਨਯੋਗ ਹਾਈ ਕੋਰਟ ਤੋਂ ਬੇਲ ਹੁੰਦੀ ਹੈ, ਇਹ ਬਾਅਦ ਦੀ ਗੱਲ ਹੈ, ਕਿਉਂਕਿ ਫਿਰ MLA ship ਹੈ ਜਿਹੜੀ ਉਹ ਵੀ ਖਤਰੇ 'ਚ ਪੈ ਸਕਦੀ ਹੈ ਜੇ ਸਜ਼ਾ ਦਾ ਐਲਾਨ 2 ਸਾਲ ਤੋਂ ਵੱਧ ਹੈ ਤਾਂ ਮਤਲਬ MLA ਬਣੇ ਦੀ ਜਿਹੜੀ ਇਹ ਹੈਗੀ ਹੈ ਇਹ ਖਤਮ ਹੋ ਸਕਦੀ ਹੈ।
ਜੀ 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 ਜੀ। ਤੇ ਜਿਸ ਤਰ੍ਹਾਂ ਡਾਕਟਰ ਸਾਹਿਬ ਆਪਾਂ ਨੂੰ ਪਤਾ ਹੀ ਹੈ, ਤੁਸੀਂ ਵੀ ਗੱਲ ਕੀਤੀ, ਲਗਭਗ 12 ਤੋਂ 13 ਸਾਲ ਪੁਰਾਣਾ ਕੇਸ ਹੈ ਇਹ, ਤੇ ਇਸ ਟਾਈਮ ਜੋ ਮੌਜੂਦਾ MLA ਨੇ ਪਿਛਲੇ 4 ਸਾਲ ਤੋਂ MLA ਨੇ, ਤਾਂ ਇਹਦੇ ਵਿੱਚ ਵਰਿੰਦਰ ਕੌਰ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਕਿਤੇ ਨਾ ਕਿਤੇ ਸਾਡੇ ਪਰਿਵਾਰ ਨੂੰ ਬਹੁਤ ਥ੍ਰੈਟ ਮਿਲੀ ਹੈ, ਮੇਰੇ ਪਤੀ ਨੂੰ ਜੋ ਹੈ ਤਲਾਕ ਦੇਣ ਵਾਸਤੇ ਕਿਹਾ ਗਿਆ ਹੈ ਜਾਂ ਸਮਝੌਤਾ ਕਰਨ ਵਾਸਤੇ ਕਿਹਾ ਗਿਆ ਹੈ।
ਜਾਂ
ਤਾਂ ਇਸ ਬਾਰੇ ਕੀ ਕਹਿਣਾ ਤੁਹਾਡਾ, ਕੀ ਵਿਚਾਰ ਹੈ?
ਦੇਖੋ ਜੀ, ਥ੍ਰੈਟ ਤਾਂ ਜਦੋਂ ਵੀ ਕਿਸੇ ਤੇ ਕੋਈ ਕੇਸ ਬਣ ਜਾਂਦਾ, ਜੇ ਕੋਈ ਥ੍ਰੈਟ ਨਹੀਂ ਵੀ ਤਾਂ ਵੀ ਅਗਲਾ ਥ੍ਰੈਟ ਦੀ ਐਪਲੀਕੇਸ਼ਨ ਦਿੰਦਾ। ਉਸ ਲੜਕੀ ਨੂੰ ਸਿਕਿਉਰਿਟੀ ਮਿਲੀ ਹੋਈ ਹੈ, ਸਿਕਿਉਰਿਟੀ ਗਾਰਡ ਮਿਲੇ ਹੋਏ ਨੇ, ਹਰ ਇੱਕ ਤਰੀਕ ਦੇ ਉੱਤੇ ਉਹ ਹਾਜ਼ਰ ਹੁੰਦੀ ਰਹੀ ਹੈ, ਮਤਲਬ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ।
ਜੀ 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 ਜੀ
ਉਹ ਵੀ ਥੋੜਾ ਜਿਹਾ ਇਨਸਾਫ ਲੈਣ ਦੀ ਜਿੱਦ ਕੀਤੀ ਹੋਈ ਹੈ, ਮਤਲਬ ਇਸੇ ਕਰਕੇ ਹੀ ਉਹਨੇ 12 ਸਾਲ ਦੀ ਲੰਬੀ ਲੜਾਈ ਲੜਨ ਤੋਂ ਬਾਅਦ ਮਤਲਬ ਜਿਹੜਾ ਇਹ ਫੈਸਲੇ ਨੂੰ ਅੰਜਾਮ ਦਵਾਇਆ ਮਾਨਯੋਗ ਕੋਰਟਾਂ ਤੋਂ, ਤੇ ਉੱਥੇ ਜੱਜ ਸਾਹਿਬ ਨੇ ਪ੍ਰੇਮ ਕੁਮਾਰ ਜੀ, ਐਡੀਸ਼ਨਲ ਸੈਸ਼ਨ ਜੱਜ ਮਾਨਯੋਗ ਪ੍ਰੇਮ ਕੁਮਾਰ, ਉਹਨਾਂ ਦੀ ਅਦਾਲਤ ਦੇ ਵੱਲੋਂ ਇਹ ਫੈਸਲਾ ਹੈਗਾ।
ਜੀ ਜੀ। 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 ਜੀ।
ਹੁਣ ਦੇਖੋ ਵੀ ਕੀ ਬਣਦਾ ਅੱਗੇ, MLA ਸ਼ਿਪ ਰਹਿੰਦੀ ਹੈ ਜਾਂ ਕਿਸ ਤਰ੍ਹਾਂ ਸਜ਼ਾ, ਉਹ ਸਜ਼ਾ ਦੇ ਹਿਸਾਬ ਨਾਲ ਹੈ, ਉਹ 12 ਤਰੀਕ ਨੂੰ ਸਰ ਦੀ ਗੱਲ ਹੈ ਜਿਹੜੀ ਉਹ ਕਲੀਅਰ ਹੋ।
ਜੀ। ਜੀ, ਜਿਸ ਤਰ੍ਹਾਂ ਕਿ ਮੌਜੂਦਾ MLA ਨੇ, ਤੇ ਇਸ ਤੋਂ ਬਾਅਦ ਅਗਰ ਸਜ਼ਾ ਦਾ ਐਲਾਨ ਹੁੰਦਾ ਹੈ, ਕਿੰਨੀ ਕੁ ਸਜ਼ਾ ਹੁੰਦੀ ਹੈ, ਤੇ ਉਸ ਤੋਂ ਬਾਅਦ MLA ship ਤੇ ਵੀ ਕੋਈ ਫਰਕ ਪਊਗਾ?
ਹਾਂਜੀ, ਦੇਖੋ ਜੇ ਤਾਂ 2 ਸਾਲ ਤੋਂ ਘੱਟ ਸਜ਼ਾ ਹੁੰਦੀ ਹੈ ਫਿਰ ਤਾਂ MLA ship ਤੇ ਕੋਈ ਅਸਰ ਨਹੀਂ ਪੈਂਦਾ, ਕਿਉਂਕਿ ਕਈ MLA ਹੈਗੇ ਨੇ, ਸਾਡੇ ਪ੍ਰਧਾਨ ਸਾਹਿਬ ਹੋਰ ਵੀ ਹੈਗੇ ਨੇ ਜਿਨ੍ਹਾਂ ਨੂੰ ਮਤਲਬ ਸਜ਼ਾਵਾਂ ਹੋਈਆਂ ਹੋਈਆਂ ਨੇ 2 ਸਾਲ ਤੋਂ ਘੱਟ।
ਜੀ। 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 ਜੀ।
ਜੇ 2 ਸਾਲ ਤੋਂ ਵੱਧ ਸਜ਼ਾ ਹੁੰਦੀ ਹੈ ਫਿਰ ਮਤਲਬ ਜਿਹੜੀ MLA ship ਹੈ ਉਸ ਨੂੰ ਡਰ ਹੈਗਾ।
ਜੀ। ਜੀ। ਜੀ।
ਹੁਣ ਇਹ ਦੇਖੋ ਵੀ ਇਹਦੇ ਵਿੱਚ ਸਜ਼ਾ 1 ਸਾਲ ਤੋਂ ਲੈ ਕੇ 5 ਸਾਲ ਤੱਕ ਦਾ ਪ੍ਰਾਵਧਾਨ ਹੈ।
ਜੀ।
12 ਸਾਲ ਹੋ ਗਏ, ਕਿੰਨੀਆਂ ਤਰੀਕਾਂ ਹੋ ਗਈਆਂ, ਉਹਨਾਂ ਦਾ ਹਿਸਾਬ ਕਿਤਾਬ ਲਾ ਕੇ ਮਾਨਯੋਗ ਕੋਰਟਾਂ ਕਈ ਵਾਰੀ ਉਸ ਹਿਸਾਬ ਦਾ ਫੈਸਲਾ ਦਿੰਦੀਆਂ ਨੇ ਜਿਵੇਂ ਉਹਨਾਂ ਨੂੰ ਠੀਕ ਲੱਗਦਾ, ਕਿਉਂਕਿ ਅਪੀਲ ਤਾਂ ਫਿਰ ਉਸ ਤੋਂ ਬਾਅਦ ਮਾਨਯੋਗ ਹਾਈ ਕੋਰਟ ਚੰਡੀਗੜ੍ਹ ਦੇ ਵਿੱਚ ਹੀ ਹੋਣੀ।
ਜੀ। ਜੀ। ਜੀ, ਤੇ ਜਿਸ ਤਰ੍ਹਾਂ ਕਿ ਦੇਖਿਆ ਜਾ ਰਿਹਾ ਹੈ, 92 ਦੀ 92 ਸੀਟਾਂ ਆਮ ਆਦਮੀ ਪਾਰਟੀ ਦੀਆਂ ਵਿੱਚੋਂ ਪਹਿਲੇ ਕੁਝ ਦਿਨ ਪਹਿਲਾਂ ਕੁਝ MLA ਬਗਾਵਤ ਕਰ ਗਏ, ਕੁਝ MLA ਤੇ ਇਹਨਾਂ ਨੇ ਕਾਰਵਾਈ ਕਰਕੇ ਉਹਨਾਂ ਨੂੰ ਸਾਈਡ ਕਰਤਾ, ਤੇ ਹੁਣ ਇਸ ਤਰ੍ਹਾਂ MLA ਉੱਤੇ ਜੋ ਹੈ ਸਜ਼ਾ ਦਾ ਦੋਸ਼ ਲੱਗ ਕੇ ਸਜ਼ਾ ਦਾ ਐਲਾਨ ਹੋਣਾ ਬਾਕੀ ਹੈ, ਤਾਂ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇੱਕ ਬੁੱਧੀਜੀਵੀ ਹੋਣ ਦੇ ਨਾਤੇ?
ਦੇਖੋ ਜੀ, ਐਲਾਨ ਤਾਂ ਹੁਣ ਹੋਣਾ ਹੀ ਹੈ ਜਦੋਂ ਦੋਸ਼ੀ ਕਰਾਰ ਦੇ ਤੇ ਵੀ ਐਲਾਨ ਹੁੰਦਾ ਕਿੰਨਾ, ਇਹ ਜ਼ਿਆਦਾ ਚੀਜ਼ ਮੈਟਰ ਕਰਦੀ ਹੈ।
ਜੀ। ਜੀ।
ਉਹਨਾਂ ਦਾ MLA ਸਾਹਿਬ ਦਾ ਜਿਹੜਾ ਭਵਿੱਖ ਹੈ ਇਸ ਗੱਲ ਤੇ ਡਿਪੈਂਡ ਹੈ ਹੁਣ ਵੀ ਮੂਹਰੇ ਐਲਾਨ ਕਿੰਨਾ ਹੁੰਦਾ।
ਜੀ। ਜੀ।
ਜੇ 2 ਸਾਲ ਤੋਂ ਘੱਟ ਹੁੰਦਾ ਤਾਂ ਦੇਖੋ ਉਸ ਹਿਸਾਬ ਦਾ ਮਤਲਬ।
ਨਹੀਂ, ਆਪਾਂ ਗੱਲ ਕਰ ਰਹੇ ਹਾਂ, ਆਪਾਂ ਆਪਣੀ ਚਰਚਾ ਦਾ ਵਿਸ਼ੇ ਇਹ ਹੈ ਕਿ ਅਗਰ ਜਿਸ ਤਰ੍ਹਾਂ 92 ਵਿੱਚੋਂ ਇੱਕ ਨੂੰ ਅੱਜ ਦੋਸ਼ੀ ਕਰਾਰ ਦੇ ਦਿੱਤਾ ਗਿਆ, ਇੱਕ ਨੇ ਜੋ ਹੈ ਬਗਾਵਤ ਕਰਤੀ, ਤੇ ਇੱਕ ਨੂੰ 2-3 ਨੂੰ ਪਹਿਲੇ ਹੀ ਇਹਨਾਂ ਨੇ ਜੋ ਹੈ ਆਪਣਾ ਕੁਝ ਕਰਪਸ਼ਨ ਦੇ ਦੋਸ਼ ਲਗਾ ਕੇ ਸਾਈਡ ਕਰ ਦਿੱਤਾ ਸੀ, ਤਾਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਕਿ ਆਮ ਆਦਮੀ ਪਾਰਟੀ ਵਿੱਚੋਂ ਜੋ ਹੈ ਇਹ 3-4 MLA ਤੇ ਕਾਰਵਾਈ ਹੋਣਾ ਇਹ ਕਿੱਥੇ ਤੱਕ ਜਾਇਜ਼ ਮੰਨਿਆ ਜਾਂਦਾ?
ਦੇਖੋ ਜੀ, ਇਹ ਗੱਲ ਇਹ ਹੈ ਵੀ ਆਮ ਆਦਮੀ ਪਾਰਟੀ ਦੇ ਵਿੱਚ ਕਰਪਸ਼ਨ ਇਹ ਤੇ ਜ਼ੀਰੋ ਟੋਲਰੈਂਸ ਚੱਲਦੇ ਆ ਇਹ।
ਜੀ। ਜੀ। ਜੀ।
ਜੇ ਕੋਈ ਵੀ ਚਾਹੇ ਆਪਦਾ ਹੈ ਚਾਹੇ ਬਗਾਨਾ ਹੈ, ਮਤਲਬ ਉਹਨੂੰ ਬਖਸ਼ਿਆ ਨਹੀਂ ਜਾਊਗਾ, ਚਾਹੇ ਮਤਲਬ ਕਿੱਡਾ ਵੀ ਵੱਡਾ ਉਹਦਾ ਰੁਤਬਾ ਹੋਵੇ, ਚਾਹੇ MLA ਹੋਵੇ, ਚਾਹੇ ਮੰਤਰੀ ਹੋਵੇ, ਕੋਈ ਵੀ ਹੋਵੇ, ਮਤਲਬ ਉਹਨੂੰ ਉਸ ਦਾ ਜਿਹੜਾ ਸਿੱਟਾ ਹੈਗਾ ਉਹ ਭੁਗਤਣਾ ਪੈਂਦਾ ਹੈਗਾ।
ਜੀ। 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 ਜੀ।
ਇਸ ਦਾ ਮਤਲਬ ਦੂਜੀਆਂ ਪਾਰਟੀਆਂ ਵਾਂਗੂ ਪੱਖਬਾਜ਼ੀ ਕਰਨ ਦੀ ਕੋਸ਼ਿਸ਼ ਨਹੀਂ ਕਰਦੇ, ਜਨਤਕ ਤੌਰ ਤੇ ਮਤਲਬ ਲੋਕ ਆਪਦੇ ਬੰਦੇ ਨੂੰ ਉਹ ਸਜ਼ਾ ਜਾਂ ਕਾਨੂੰਨ ਦੇ ਹਵਾਲੇ ਕਰ ਦਿੰਦੇ ਨੇ।
ਜੀ। ਜੀ। ਜੀ।
ਇਸੇ ਕਰਕੇ ਮਤਲਬ ਇਹਨਾਂ ਦੀ ਜਿਹੜੀ ਛਵੀ ਆ ਉਹ ਥੋੜੀ ਜਿਹੀ ਬਣੀ ਹੋਈ ਹੈਗੀ ਹੈ ਦੂਸਰੀਆਂ ਪਾਰਟੀਆਂ ਨਾਲੋਂ ਵੱਖ।
ਜੀ। ਜੀ।
ਤੇ ਜ਼ਰੂਰ ਮਤਲਬ ਜੇ ਦੋਸ਼ੀ ਹੈ ਤਾਂ ਕਾਨੂੰਨ ਦੇ ਹਵਾਲੇ ਕੀਤਾ, ਕੋਈ ਉਹਦੀ ਸਿਫਾਰਿਸ਼ ਨਹੀਂ, ਕੋਈ ਉਹਦੇ ਮਤਲਬ ਜ਼ੋਰ ਨਹੀਂ ਉਹਨੂੰ ਛੁਡਾਉਣ ਵਾਸਤੇ।
ਜੀ ਜੀ
ਸਮਕਾ ਜੇ ਉਹਦਾ ਗਲਤ ਕਾਨੂੰਨ ਕੋਈ ਕੰਮ ਕੀਤਾ ਹੋਇਆ, ਉਹ ਉਹਦੀ ਸਜ਼ਾ ਦਿਵਾਉਣ ਵਾਲੇ ਪਾਸੇ ਆਮ ਆਦਮੀ ਪਾਰਟੀ ਹਰ ਟਾਈਮ ਤਤਪਰ ਰਹਿੰਦੀ ਹੈ, ਤਾਂ ਕਿ ਲੋਕਾਂ ਦੇ ਵਿੱਚ ਇਹ ਸੰਦੇਸ਼ ਜਾਵੇ ਵੀ ਜੇ ਕੋਈ ਗਲਤ ਕੰਮ ਕੀਤਾ ਤਾਂ ਉਹਦੀ ਸਜ਼ਾ ਜ਼ਰੂਰ ਭੁਗਤਣੀ ਪਊਗੀ, ਕਿਉਂਕਿ ਇਹ ਪਾਰਟੀ ਵੀ ਐਸੀ ਹੈ ਵੀ ਇਹ ਤਾਂ ਆਪਦਿਆਂ ਨੂੰ ਨਹੀਂ ਬਖਸ਼ਦੀ, ਬਗਾਨੇ ਨੂੰ ਤਾਂ ਮਤਲਬ ਇਹਨਾਂ ਨੇ ਛੱਡਣਾ ਕੀ ਹੈ।
ਜੀ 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 ਜੀ।
ਇਸ ਕਰਕੇ ਇਹਨਾਂ ਦੀ ਇਮੇਜ
ਫਿਰ ਲੱਗਦਾ ਕਿ 2027 ਵਿੱਚ ਇਹਨਾਂ ਦੀ ਛਵੀ ਬਰਕਰਾਰ ਰਹੇਗੀ ਤੇ ਫਿਰ ਦੁਬਾਰਾ ਤੋਂ ਸੀਟ ਕੱਢ ਸਕਦੇ ਨੇ?
ਦੇਖੋ ਜੀ, ਇਹ ਐ ਹੈ ਵੀ ਇਹ ਚ ਕਈ ਜਿਵੇਂ ਹੁਣ ਪਾਣੀ ਵਾਲਾ ਮਸਲਾ, ਹੜ੍ਹਾਂ ਵਾਲਾ ਆ ਗਿਆ, ਤੇ ਹੋਰ ਬੇਅਦਬੀ ਵਾਲੇ ਕੇਸ ਆ ਗਏ, ਹੋਰ ਕਿਸਾਨਾਂ ਦੇ ਮਸਲੇ ਆ ਗਏ, ਮਤਲਬ ਕਈ ਕਾਨੂੰਨ ਬੀਜੇਪੀ ਸੈਂਟਰ ਦੇ ਕਾਨੂੰਨ ਆ ਗਏ, ਕਈ ਕਾਨੂੰਨ ਨੇ ਜਿਹੜੇ ਜਿਨ੍ਹਾਂ ਦੇ ਹਿਸਾਬ ਨਾਲ ਮਤਲਬ ਉਹ 27 ਦਾ ਜਿਹੜਾ ਭਵਿੱਖ ਹੈ ਉਹ ਇਸ ਤੇ ਨਿਰਭਰ ਹੈਗਾ।
ਜੀ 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 ਜੀ
ਹਲੇ ਇਕੱਲੇ ਇੱਕ ਕੇਸ ਨਾਲ ਕੋਈ ਉਹ ਨਹੀਂ ਹੈਗੀ। ਕੋਸ਼ਿਸ਼ ਕਰਨਗੇ ਜੇ ਲੋਕਾਂ ਵਾਸਤੇ ਚੰਗਾ ਕਰਨਗੇ, ਲੋਕਾਂ ਵਾਸਤੇ ਸਰਕਾਰ ਨਾਲ ਕੋਈ ਆਡਾ ਲੈਣਾ ਜਿੱਥੇ ਲੋਕਾਂ ਪਿੱਛੇ ਲੈਣਾ ਪਊਗਾ ਤਾਂ ਲੈਣਗੇ, ਜਾਂ ਮਤਲਬ ਕਿਸੇ ਬੇਇਨਸਾਫੀਆਂ ਨਹੀਂ ਕਰਨਗੇ ਤਾਂ ਹੋ ਸਕਦਾ ਮਤਲਬ ਅਕਸਰ ਨੂੰ ਪਹਿਲਾਂ ਵੀ ਪਾਰਟੀਆਂ ਰਿਪੀਟ ਕਰਦੀਆਂ ਰਹੀਆਂ ਨੇ, ਇਹ ਵੀ ਰਿਪੀਟ ਕਰ ਸਕਦੇ ਨੇ।
ਜੀ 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 ਜੀ
ਇਹ ਤਾਂ ਇਹਨਾਂ ਦੇ ਆਉਣ ਵਾਲੇ ਸਾਰੇ ਕੰਮ, ਕੁਝ ਪੋਜ਼ਿਟਿਵ ਕੰਮ, ਕੁਝ ਨੈਗੇਟਿਵ ਕੰਮ। ਜੇ ਪੋਜ਼ਿਟਿਵ ਕੰਮ ਇਹਨਾਂ ਦੇ ਅੱਛੇ ਹੋਏ ਤਾਂ ਇਹ ਰਿਪੀਟ ਕਰ ਜਾਣਗੇ।
ਠੀਕ ਹੈ, ਉਹਦੇ ਆਧਾਰ ਤੇ 2027 ਦਾ ਜੋ ਹੈ ਮਾਹੌਲ ਟਿਕਿਆ ਹੋਇਆ,
ਹਾਂਜੀ,
ਇਹੀ ਕਹਿਣਾ ਚਾਹ ਰਹੇ ਹੋ?
ਹਾਂ, 2027 ਦਾ ਕਈ ਚੀਜ਼ਾਂ ਮੈਟਰ ਕਰਦੀਆਂ ਨੇ।
ਜੀ
ਵਿਰੋਧੀ ਕਿੰਨੇ ਪਾਟੇ ਰਹਿੰਦੇ ਨੇ, ਵਿਰੋਧੀ ਕਿਹਦੇ ਨਾਲ ਕੌਣ ਗਠਬੰਧਨ ਕਰਦਾ।
ਜੀ ਜੀ
ਕਈ ਵਾਰੀ ਕੋਈ ਮੌਕੇ ਤੇ ਹਾਲਾਤ ਹੀ ਇਹੋ ਜਿਹੇ ਬਣ ਜਾਂਦੇ ਨੇ, ਕੋਈ ਘਟਨਾ ਇਹੋ ਜਿਹੀ ਵਾਪਰ ਜਾਂਦੀ ਹੈ ਜਿਹਦੇ ਨਾਲ ਬਣਿਆ ਬਣਾਇਆ ਕੰਮ ਵੀ ਖਰਾਬ ਹੋ ਜਾਂਦਾ ਤੇ ਕਿਸੇ ਦਾ ਖਰਾਬ ਹੋਇਆ ਕੰਮ ਵੀ ਬਣ ਜਾਂਦਾ।
ਜੀ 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 ਜੀ
ਮਤਲਬ ਕਈ ਇਹਨਾਂ ਚੀਜ਼ਾਂ ਦੇ ਉੱਤੇ ਮੈਟਰ ਨੇਗੇ ਜਿਹੜੇ ਇਹਦੇ ਉੱਤੇ ਕੰਮ ਕਰਦੇ ਨੇ, ਉਸ ਹਿਸਾਬ ਦੇ ਨਾਲ ਮਤਲਬ ਹਰ ਇੱਕ ਕਦਮ ਹੈ ਜਿਹੜਾ ਉਹ ਫੂਕ ਫੂਕ ਕੇ ਧਰਨਾ ਪੈਂਦਾ।
ਜੀ ਜੀ। ਪਰ ਸਰ ਕਿਤੇ ਨਾ ਕਿਤੇ ਇਹ ਵਾਲੇ ਜੋ ਆਪਣਾ ਐਪੀਸੋਡ ਹੋਏ ਹੈ, ਜੋ ਕਾਂਡ ਹੋਏ ਹੈ, ਇਹ ਵੀ ਕਿਤੇ ਨਾ ਕਿਤੇ ਜੋ ਹੈ ਮੈਟਰ ਕਰਦੇ ਆ ਪਾਰਟੀ ਵਾਸਤੇ।
ਜੇ ਹਾਂਜੀ, ਮੈਟਰ ਤਾਂ ਕਰ ਦੇਖੋ, ਮਤਲਬ ਹੁਣ ਕਿਸੇ MLA ਨੂੰ ਸਜ਼ਾ ਹੁੰਦੀ ਹੈ ਤਾਂ ਵਿਰੋਧੀ ਧਿਰਾਂ ਨੂੰ ਤਾਂ ਘੱਟ ਤੋਂ ਘੱਟ ਬੋਲਣ ਨੂੰ ਟਾਈਮ ਮਿਲਦਾ ਨਾ, ਚਾਹੇ ਗਲਤੀ ਹੈਗੀ ਹੈ ਚਾਹੇ ਨਹੀਂ ਹੈਗੀ, ਉਹ ਤਾਂ ਉਹ ਕਿਸੇ ਨੇ ਨਹੀਂ ਦੇਖਣਾ ਸਟੇਜ ਦੇ ਉੱਤੇ।
ਬਿਲਕੁਲ ਜੀ ਜੀ। ਪਰ ਮਾਣਯੋਗ ਅਦਾਲਤ ਨੇ ਦੋਸ਼ੀ ਕਰਾਰ ਦਿੱਤਾ ਹੈ, ਮਾਣਯੋਗ ਅਦਾਲਤ ਵੱਲੋਂ ਜੋ ਦੋਸ਼ੀ ਕਰਾਰ ਦਿੱਤਾ ਹੈ।
ਹਾਂਜੀ ਹਾਂਜੀ, ਕਨਵਿਕਟਡ ਹੋ ਗਏ ਤੇ ਦੇਖੋ ਹੁਣ ਕਨਵਿਕਸ਼ਨ ਕਿੰਨੀ ਮਿਲਦੀ ਹੈ।
ਜੀ ਜੀ
ਇਹ ਮਤਲਬ ਇਸ ਚੀਜ਼ ਤੇ ਇਹਦਾ ਪਰਸਨਲ ਲਾਈਫ ਹੈ ਜਿਹੜਾ ਉਹ ਡਿਪੈਂਡ ਕਰੂਗਾ, ਤੇ ਜੇ ਮਤਲਬ ਵੱਧ ਸਜ਼ਾ ਹੁੰਦੀ ਹੈ ਤਾਂ ਨਾਲੇ ਪਾਰਟੀ ਵੀ ਜ਼ਿਆਦਾ ਬਦਨਾਮ ਹੋਊਗੀ ਤੇ ਨਾਲੇ ਜਿਹੜੀ ਉਹਦੀ ਰਾਜਸੀ ਸਾਖ ਹੈ ਬੰਦੇ ਦੀ ਉਹ ਵੀ ਡਾਊਨ ਹੋਊਗੀ, ਕਿਉਂਕਿ ਉਹਦੇ ਉੱਤੇ 4-5 ਪਹਿਲਾਂ ਕ੍ਰਿਮੀਨਲ ਕੇਸ ਹੋਰ ਵੀ ਚੱਲ ਰਹੇ।
ਜੀ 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 ਜੀ। ਤੇ ਲਾਸਟ ਵਿੱਚ ਆਪਾਂ ਇਹੀ ਗੱਲ ਕਰਾਂਗੇ ਕਿ ਲਗਾਤਾਰ ਜੋ ਆਮ ਆਦਮੀ ਪਾਰਟੀ ਦਾ ਗ੍ਰਾਫ ਜੋ ਹੈ ਪੰਜਾਬ ਵਿੱਚ, ਅਗਰ ਆਪਾਂ ਕੰਪੈਰੀਜ਼ਨ ਕਰੀਏ MLAs ਨੂੰ ਲੈ ਕੇ ਤੇ ਮਾਨ ਸਾਹਿਬ ਦੀ ਕਾਰਗੁਜ਼ਾਰੀ ਨੂੰ ਲੈ ਕੇ, ਤਾਂ ਆਪਾਂ ਕਿੱਥੇ ਕੁ ਖੜਦੇ ਹਾਂ ਸਰ?
ਦੇਖੋ ਜੀ, ਮਤਲਬ ਸਾਰਿਆਂ ਦੇ ਆਪਾਂ ਬਰਾਬਰਾਂ ਇਮੇਜ ਜਿਹੜੀ 22 ਵਾਲੀ ਸੀ ਉਹ ਤਾਂ ਹੈ ਨਹੀਂ ਦੇਖੋ ਹੁਣ ਮਤਲਬ ਕਿੰਨਾ ਇਹ ਸੁਧਾਰ ਕਰਦੇ ਆ, ਕਿਉਂਕਿ ਆਪਾਂ ਤੁਸੀਂ ਲਾਓ ਜੀ ਐਮਪੀਆਂ ਦੀਆਂ ਵੋਟਾਂ ਪਈਆਂ, 3 ਐਮਪੀ ਹੋਈ ਜਿੱਤੇ, ਜਿੱਤੇ ਮਤਲਬ 13 ਦੇ 13 ਕਹਿੰਦੇ ਸੀ, 3 ਐਮਪੀ ਜਿੱਤੇ।
ਜੀ।
ਉਸ ਤੋਂ ਬਾਅਦ ਥੋੜਾ ਜਿਹਾ ਸੁਧਾਰ ਹੋਇਆ, ਕੁਝ ਵੋਟਾਂ ਪਈਆਂ ਮਤਲਬ ਲੋਕਲ MLA ਦੀਆਂ 4, ਜਿਹਦੇ ਵਿੱਚੋਂ 3 ਜਿੱਤ ਗਏ। ਮਤਲਬ ਕਿਸ਼ਤੀ ਕਦੇ ਉੱਧਰ ਕਦੇ ਉੱਧਰ ਇਸ ਤਰ੍ਹਾਂ ਚੱਲ ਰਹੀ ਹੈ। ਮਾਨ ਸਾਹਿਬ ਦੀ ਸਿਹਤ ਠੀਕ ਰਹੀ, ਦਿੱਲੀ ਵਾਲੇ ਥੋੜਾ ਜਿਹਾ ਸਾਈਡ ਤੇ ਰਹੇ ਤੇ ਲੋਕਾਂ ਨੇ ਸਾਥ ਦਿੱਤਾ, ਤਾਂ ਮਤਲਬ ਜਿਹੜੀ ਉਮੀਦ ਹੈ ਇਹਨਾਂ ਦੀ ਵਧੀਆ ਬਣੀ ਰਹੂਗੀ। ਸਭ ਤੋਂ ਵੱਡੀ ਗੱਲ ਹੈ ਮਾਨ ਸਾਹਿਬ ਦੀ ਸਿਹਤ ਕਿਸ ਤਰ੍ਹਾਂ ਦੀ ਰਹਿੰਦੀ ਹੈ, ਦਿੱਲੀ ਵਾਲੇ ਪੰਜਾਬ ਤੋਂ ਕਿੰਨੇ ਦੂਰ ਰਹਿੰਦੇ ਆ, ਇਹ ਕਾਫੀ ਚੀਜ਼ਾਂ ਮੈਟਰ ਕਰਨੀਆਂ, ਕਿਉਂਕਿ ਪੰਜਾਬ ਦੇ ਲੋਕ ਦਿੱਲੀ ਵਾਲਿਆਂ ਨੂੰ ਬਰਦਾਸ਼ਤ ਨਹੀਂ ਕਰਦੇ, ਚਾਹੇ ਉਹ ਚੰਗੇ ਕੰਮ ਕਰਦੇ ਹੋਣ ਚਾਹੇ ਮਾੜੇ ਕਰਦੇ ਹੋਣ। ਹੁਣ ਤੁਸੀਂ ਲਾਓ, ਦਿੱਲੀ ਵਾਲਿਆਂ ਨੇ ਹੜ੍ਹ ਪੀੜਤ ਵਾਸਤੇ 5 ਕਰੋੜ ਰੁਪਈਆ ਤਾਂ ਸੰਦੀਪ ਪਾਠਕ ਨੇ ਦਿੱਤਾ ਰਾਘਵ ਚੱਢੇ ਨੇ 3.25 ਕਰੋੜ ਰੁਪਈਆ ਦਿੱਤਾ।
ਜੀ,
ਗੱਲ ਕਰ ਹਜੇ ਵੀ ਮਤਲਬ ਜਿਨ੍ਹਾਂ ਨੇ ਕਿਸੇ ਨੇ 100 ਰੁਪਈਆ ਨਹੀਂ ਦਿੱਤਾ ਹੁੰਦਾ, ਉਹ ਵੀਡੀਓ ਇੰਨੀਆਂ ਹੀ ਬਣਾ ਬਣਾ ਪਾਈ ਜਾਂਦੇ ਆ ਵੀ ਦਿੱਲੀ ਵਾਲਿਆਂ ਤੋਂ ਨਾ ਲਓ, ਦਿੱਲੀ ਵਾਲਿਆਂ ਤੋਂ ਨਾ ਲਓ। ਆਪ ਉਹ ਦਿੰਦੇ ਨਹੀਂ, ਮਤਲਬ ਦਿੱਲੀ ਵਾਲਿਆਂ ਨੂੰ ਬਦਨਾਮ ਕਰਕੇ ਰਾਜਸੀ ਸੱਤਾ ਜਿਹੜੀ ਉਹ ਆਪ ਪ੍ਰਾਪਤ ਕਰਨੀ ਚਾਹੁੰਦੇ ਆ ਟੇਢੇ ਢੰਗ ਨਾਲ।
ਡਾਕਟਰ ਸਾਹਿਬ, ਜਿਸ ਤਰ੍ਹਾਂ ਕਿ ਬਾੜ ਪੀੜਤਾਂ ਤੇ ਮੱਲਮ ਤਾਂ ਲਾਤਾ ਇਹਨਾਂ ਨੇ, ਪਰ ਉਸ ਤੋਂ ਪਹਿਲਾਂ ਪੰਜਾਬੀਆਂ ਨੂੰ ਭੜਕਾ ਵੀ ਦਿੱਤਾ। ਮਨੀਸ਼ ਸਿਸੋਦੀਆ ਦਾ ਜੋ ਬਿਆਨ ਸੀਗਾ, ਸਾਮ ਦਾਮ ਦੰਡ ਭੇਦ, ਤੇ ਜੋ ਵੀ ਸਾਨੂੰ ਮਾਰਨਾ ਪਵੇ, ਕੁੱਟਣਾ ਪਵੇ, ਲੜਾਈ ਕਰਨੀ ਪਵੇ, ਅਸੀਂ ਕਰਾਂਗੇ 2027 ਦਾ ਚੁਣਾਵ ਜਿੱਤਣ ਵਾਸਤੇ। ਇਹ ਤਾਂ ਇੱਕ ਪਾਸੇ ਜ਼ਖਮ ਦੇ ਦਿੱਤਾ ਤੇ ਇੱਕ ਪਾਸੇ ਮਰਹਮ ਲਗਾਤੀ।
ਦੇਖੋ ਜੀ, ਜਿਹੜਾ ਇਹ ਉਹਦਾ ਕਹਿਣ ਦਾ ਮਕਸਦ ਕੁਝ ਹੋਰ ਸੀਗਾ, ਮੀਡੀਆ ਦੇ ਵਿੱਚ ਜਦੋਂ ਵੀਡੀਓ ਬਣ ਗਈ ਉਹ ਕਿਸੇ ਹੋਰ ਤਰੀਕੇ ਨਾਲ ਵਰਤਿਆ ਗਿਆ। ਉਹਨੇ ਮਤਲਬ ਲੇਡੀਜ਼ ਨੂੰ ਇੱਕ ਇਸ ਤਰ੍ਹਾਂ ਦਾ, ਜਿਵੇਂ ਨਾ ਆਪਾਂ ਕਹਿੰਦੇ ਹੁੰਦੇ ਵੀ ਇੱਕ ਮਜ਼ਾਕੀਆ ਕਿਹਾ ਸੀ ਵੀ ਆਪਾਂ ਐ ਕਰਨਾ, ਐ ਕਰ ਸਕਦੇ ਹੋ, ਦੱਸੋ ਤੁਸੀਂ ਕਰ ਲਓਗੇ? ਮਤਲਬ ਕਰਨਾ ਕਰਾਉਣਾ ਕੁਛ ਨਹੀਂ ਸੀ, ਇੱਕ ਉਹਨਾਂ ਨੂੰ ਪ੍ਰਪੇਅਰ ਕਰਨਾ ਵੀ ਮਤਲਬ ਕਈ ਵਾਰੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਸਕਦੀਆਂ ਨੇ, ਤੁਸੀਂ ਇਹਨਾਂ ਵਾਸਤੇ ਤਿਆਰ ਹੋ। ਕਹਿਣ ਦਾ ਮਕਸਦ ਇਹ ਸੀਗਾ ਵੀ ਉਹ ਜੈਸ ਕਹਿੰਦੇ ਜਾਂ ਨੋ। ਗੱਲ ਕਰੋ, ਜਦੋਂ ਉਹਦੀਆਂ ਵੀਡੀਓ ਬਣ ਗਈਆਂ, ਮੀਡੀਆ 'ਚ ਆ ਗਿਆ, ਵਿਰੋਧੀ ਧਿਰਾਂ ਦੇ ਹੱਥ 'ਚ ਆ ਗਿਆ, ਵਿਰੋਧੀ ਧਿਰਾਂ ਵਾਲਿਆਂ ਨੇ ਉਹਨੂੰ ਇੱਕ ਮਤਲਬ ਵੱਡਾ ਸ਼ਕਤੀਸ਼ਾਲੀ ਹਥਿਆਰ ਦੇ ਰੂਪ ਵਿੱਚ ਵਰਤਣਾ ਸ਼ੁਰੂ ਕਰਤਾ।
ਜੀ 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 ਜੀ
ਕਿਉਂਕਿ ਮਾਨ ਸਾਹਿਬ ਉਹਦੇ ਕੋਲ ਹੀ ਸੀਗੇ, ਜੇ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਮਾਨ ਸਾਹਿਬ ਕਦੋਂ ਬਰਦਾਸ਼ਤ ਕਰਦੇ ਸੀ? ਮਾਨ ਸਾਹਿਬ ਉਹਦੀ ਢੁਕਵਾਂ ਜਵਾਬ ਦਿੰਦੇ। ਉਹ ਮਤਲਬ ਹਲਕੇ ਫੁਲਕੇ 'ਚ ਗੱਲਾਂ ਹੋ ਰਹੀਆਂ ਸੀਗੀਆਂ, ਜਿਹਨੂੰ ਮਤਲਬ ਇੱਕ ਵੱਡਾ ਟੂਲ ਦੇ ਕੇ ਹਥਿਆਰ ਦੇ ਤੌਰ ਤੇ ਵਰਤਣ ਦੀ ਕੋਸ਼ਿਸ਼ ਕਰ ਰਹੀ ਹੈ ਆਪੋਜੀਸ਼ਨ।
ਜੀ ਡਾਕਟਰ ਸਾਹਿਬ, ਸਮੇਂ ਸਾਨੂੰ ਅੱਗੇ ਵਧਣ ਦੀ ਇਜਾਜ਼ਤ ਨਹੀਂ ਦੇ ਰਿਹਾ। ਜਿੰਨੀ ਵੀ ਤੁਸੀਂ ਚਰਚਾ ਕੀਤੀ ਸਾਡੇ ਨਾਲ, ਅਸੀਂ ਤੁਹਾਡੇ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਆਪਣੇ ਸਮੇਂ ਵਿੱਚੋਂ ਸਮਾਂ ਕੱਢ ਕੇ ਇਹ ਜੋ ਇਸ ਟਾਈਮ ਦੀ ਵੱਡੀ ਖਬਰ ਹੈ ਮਨਜਿੰਦਰ ਸਿੰਘ ਬਾਰੇ ਜੋ ਆਪਾਂ ਚਰਚਾ ਕੀਤੀ 4 ਵਜੇ ਵਾਲੇ ਬੁਲੇਟਿਨ ਵਿੱਚ, ਇਸ ਦੇ ਲਈ ਅਸੀਂ ਤੁਹਾਡੇ ਬਹੁਤ-ਬਹੁਤ ਸ਼ੁਕਰਗੁਜ਼ਾਰ ਹਾਂ। ਉਮੀਦ ਕਰਦੇ ਹਾਂ ਕਿ ਅੱਗੇ ਵੀ ਤੁਹਾਡੇ ਵਰਗੇ ਬੁੱਧੀਜੀਵੀ ਸਾਨੂੰ ਜੋ ਹੈ ਅਸੀਂ ਆਪਣੀ ਚਰਚਾ 'ਚ ਜ਼ਰੂਰ ਤੁਹਾਨੂੰ ਸ਼ਾਮਿਲ ਕਰਿਆ ਕਰਾਂਗੇ। ਧੰਨਵਾਦ ਜੀ।
ਧੰਨਵਾਦ ਜੀ, ਸ਼ੁਕਰੀਆ।
ਇਹ ਸੀਗੇ ਸਾਡੇ ਨਾਲ ਬੁੱਧੀਜੀਵੀ ਵਰਗ, ਪੱਤਰਕਾਰ ਭਾਈਚਾਰਾ, ਜਿਨ੍ਹਾਂ ਨੇ ਅੱਜ ਜੋ ਇਸ ਟਾਈਮ ਦੀ ਵੱਡੀ ਖਬਰ ਮਨਜਿੰਦਰ ਸਿੰਘ ਜੋ ਜਿਨ੍ਹਾਂ ਨੂੰ ਜੋ ਹੈ 13 ਸਾਲ ਪੁਰਾਣੇ ਕੇਸ ਵਿੱਚ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ ਤੇ ਆਉਣ ਵਾਲੀ 12 ਤਰੀਕ ਨੂੰ ਉਹਨਾਂ ਨੂੰ ਸਜ਼ਾ ਵੀ ਸੁਣਾ ਦਿੱਤੀ ਜਾਵੇਗੀ। ਆਪਾਂ ਇਹ ਦੱਸ ਦਈਏ ਇੱਥੇ ਕਿ ਜੋ ਇਹ ਹੈ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ, ਆਮ ਆਦਮੀ ਪਾਰਟੀ ਦੇ MLA ਨੇ ਤੇ ਅੱਜ ਜੋ ਇਹਨਾਂ ਨੂੰ ਸਜ਼ਾ ਵਾਸਤੇ ਦੋਸ਼ੀ ਕਰਾਰ ਦੇ ਦਿੱਤਾ ਗਿਆ ਤੇ ਆਉਣ ਵਾਲੀ 12 ਤਰੀਕ ਨੂੰ ਇਹਨਾਂ ਨੂੰ ਸਜ਼ਾ ਵੀ ਸੁਣਾਈ ਜਾਏਗੀ। ਐਦਾਂ ਦੇ ਹਰੇਕ ਮੁੱਦੇ, ਹਰੇਕ ਗੱਲ ਜੋ ਕਿ ਸਿੱਧਾ ਹੀ ਜਨਤਾ ਦੇ ਨਾਲ ਸਰੋਕਾਰ ਰੱਖਦੀ ਹੈ, aone punjabi tv ਤੁਹਾਡੇ ਲਈ ਸਵੇਰੇ 11 ਵਜੇ ਤੇ ਸ਼ਾਮ 4 ਵਜੇ ਵਾਲੇ ਬੁਲੇਟਿਨ ਵਿੱਚ ਲਾਈਵ ਹੋ ਕੇ ਤੁਹਾਡੇ ਨਾਲ ਚਰਚਾ ਕਰਦਾ ਹੈ। ਉਮੀਦ ਹੈ ਕਿ ਤੁਹਾਨੂੰ ਅੱਜ ਦਾ ਇਹ ਵਾਲਾ ਬੁਲੇਟਿਨ ਪਸੰਦ ਆਇਆ ਹੋਵੇਗਾ। ਆਪਣੇ ਕਮੈਂਟ ਵਿੱਚ ਜਵਾਬ ਜ਼ਰੂਰ ਦਿਓ ਕਿ ਕਿਸ ਤਰ੍ਹਾਂ ਦਾ ਤੁਹਾਨੂੰ ਇਸ ਬਾਰੇ ਕੀ ਕਹਿਣਾ ਹੈ, ਜਾਂ ਹੋਰ ਕੋਈ ਮੁੱਦੇ ਜਾਂ ਹੋਰ ਕੋਈ ਐਦਾਂ ਦੀਆਂ ਜੋ ਵੀ ਗੱਲਾਂ ਨੇ ਜਿਹੜੀ ਕਿ ਤੁਸੀਂ ਸਿੱਧੇ ਨਹੀਂ ਕਰ ਸਕਦੇ, ਅਸੀਂ ਆਪਣੇ ਪਲੇਟਫਾਰਮ ਦੁਆਰਾ ਉਸ ਨੂੰ ਗੱਲ ਨੂੰ ਪਹੁੰਚਾਵਾਂਗੇ। ਜਿਹੜੇ ਵੀ ਸੰਬੰਧਿਤ ਵਿਭਾਗ ਨੇ ਜਾਂ ਜਿਹੜੇ ਵੀ ਸੰਬੰਧਿਤ ਵਿਅਕਤੀ ਨੇ ਉਹਨਾਂ ਤੱਕ ਜ਼ਰੂਰ ਪਹੁੰਚਾਵਾਂਗੇ। ਮੈਨੂੰ ਦਿਓ ਇਜਾਜ਼ਤ ਜਤਿੰਦਰ ਲੱਕੀ ਨੂੰ, ਤੁਸੀਂ ਦੇਖਦੇ ਰਹੋ।